ਹੁਣ ਜਿਵੇਂ ਫੈਟ ਗ੍ਰੈਵਿਟੀ ਘਟਣ ਲੱਗ ਜਾਂਦੀ ਹੈ ਹਨਾ ਪਸ਼ੂਆਂ ਦੀ, ਉਹ ਹੁਣ ਆਪਾਂ ਜਿਹੜਾ ਤਜਰਬਾ ਵਰਤਿਆ ਗਾ ਉਹਦੇ ਨਾਲ ਹੁਣ ਆਪਾਂ ਨੂੰ ਸਿਰਫ ਲੱਗ ਗਿਆ ਪਤਾ। ਹੁਣ ਪਸ਼ੂਆਂ ਨੂੰ ਹੁਣ ਜਿਵੇਂ ਆਪਾਂ ਹੁਣ ਚਾਰ ਪਾਉਂਦੇ ਸੀ, ਉਹ ਤਾਂ ਬਈ ਕਰਤਾ ਬੰਦ, ਕਿਉਂਕਿ ਉਹ ਵਿੱਚ ਖਰਾਬ ਸੀਗਾ। ਉਹਦੇ ਨਾਲ ਵੀ ਹੁਣ ਕਿਉਂਕਿ ਗਰਮੀ ਸੀਗੀ, ਗਰਮੀ ਹੈਗੀ ਤੇ ਦੁੱਧ ਵੀ ਘਟ ਗਿਆ ਚਾਰ ਨਾਲ, ਨਹੀਂ ਘਟਦੀਆਂ ਨਹੀਂ ਹੁੰਦੀਆਂ। ਆ ਪਿੰਡੇ ਨੇ ਜਿਹੜੇ ਹੁਣ ਮਾਸ ਆ ਮੱਝਾਂ ਦਾ, ਉਹ ਤੇ ਹੁਣ ਮਤਲਬ ਆਉਣ ਲੱਗ ਗਈ ਖੁਸ਼ਕੀ, ਤੇ ਆਪਾਂ ਤੇਲ ਤੂਲ ਲਾਤਾ, ਤਾਂ ਕਰਕੇ ਹੁਣ ਠੀਕ ਆ। ਤੇ ਹੁਣ ਦੁੱਧ ਵੀ ਘਟ ਗਿਆ ਸੀ ਬਈ, ਤੇ ਫੈਟ ਗ੍ਰੈਵਿਟੀ ਤਾਂ ਜਮੀ ਘਟ ਗਈ ਸੀ। ਸਿਰਫ ਮੈਨੂੰ ਤਾਂ ਇੱਕ ਦੋ ਬੰਦਿਆਂ ਨੇ ਦੱਸਿਆ, ਕਹਿੰਦੇ ਵੀ ਇਹ ਚਾਰ ਦੇ ਨਾਲ ਹੋਇਆ ਵਾ। ਚਲੋ ਆਪਾਂ ਚਾਰ ਬੰਦ ਕਰਤਾ ਤੇ ਖੁਰਾਕ ਆ ਜਿਹੜੀ ਆਪਾਂ ਬਦਲਤੀ। ਤੇ ਹੁਣ ਹੁਣ ਲਿਆਈਦਾ ਹਰਾ ਚਾਰਾ, ਹੁਣ ਜਮੀ ਜੁਮੀ ਲਿਆਈ ਦੀ ਆ ਤੇ ਹੁਣ ਤੂੜੀ ਚ ਉਹ ਪਾਈ ਦੀ ਆ, ਕਿਉਂਕਿ ਜਿਹੜਾ ਚਾਰ ਹੁੰਦਾ ਉਹਦੇ ਨਾਲ ਪਤਾ ਕੀ ਹੁੰਦਾਗਾ, ਹੁਣ ਜਿਹੜਾ ਚਾਰ ਆਗਾ ਜੇ ਉਹ ਖਰਾਬ ਹੋਵੇ, ਹੁਣ ਮੱਝਾਂ ਦੇ ਅੰਤੜੀਆਂ 'ਚ ਜਿਹੜੀ ਹੁੰਦੀ ਆ ਉੱਲੀ, ਚਾਰ 'ਚ ਵੀ ਉੱਲੀ ਹੁੰਦੀ ਆ ਤੇ ਮੱਝਾਂ ਦੇ ਅੰਤੜੀਆਂ 'ਚ ਵੀ ਵਗ ਜਾਂਦੀ ਆ, ਫੇਰ ਵੀ ਬਹੁਤ ਫਰਕ ਪੈਂਦਾ, ਦੁੱਧ 'ਚ ਉੱਲੀ ਆਉਣ ਲੱਗ ਜਾਂਦੀ ਆ। ਹੁਣ ਸੈਂਟਰ ਵੀ ਹੁਣ ਦੁੱਧ ਵਾਲੇ ਕਈ ਬੰਦ ਕਰੇ ਨੇ ਇਹਨਾਂ ਨੇ, ਨੈਸ਼ਨਲ ਵਾਲਿਆਂ ਨੇ, ਹੁਣ ਦੁੱਧ ਚੱਕਣੋਂ ਹਟ ਗਏ ਸੀਗੇ। ਤੇ ਹੁਣ ਜਿਹੜੀ ਫੈਟ ਗ੍ਰੈਵਿਟੀ ਆ, ਹੁਣ ਆਪਾਂ ਹੁਣ ਕੀ ਚੇਂਜ ਕਰਿਆ, ਦਾਣਾ ਹੈਗਾ ਜਿਹੜਾ ਉਹ ਬਦਲਤਾ ਆਪਾਂ। ਹੁਣ ਦਾਣਾ ਗੁੱਲੀ ਡੰਡੇ ਦਾ ਥੋੜਾ ਬਹੁਤਾ ਪਾਈਦਾ। ਤੇ ਹੁਣ ਬਾਕੀ ਇੱਕ ਗੱਲ ਹੋਰ ਵੀ ਆ, ਨਾਲ ਪਾਈ ਦੀ ਆ ਕਾਰਗਲ ਫ਼ੀਡ, ਇੱਕ ਹੁੰਦੀ ਆ ਬੜੇਵਿਆਂ ਦੀ ਤੇ ਹੋਰ ਵੀ ਮਤਲਬ ਫੀਡਾਂ ਬਹੁਤ ਆਉਂਦੀਆਂ, ਆਪਾਂ ਇਹੋ ਜਿਹਾ ਕੁਝ ਨਹੀਂ ਪਾਇਆ, ਆਪਾਂ ਸਿਰਫ ਹੁਣ ਕਾਰਗਲ ਦੀ ਫ਼ੀਡ ਆ ਉਹੀ ਪਾਈ ਦੀ ਆ। ਉਹ ਘੱਟੋ ਘੱਟ ਆਉਂਦੀ ਆ ਚੌਦਾਂ ਸਾਢੇ ਚੌਦਾਂ ਸੌ ਦੀ, ਹਨਾ ਹਰਮਨ? ਉਹ ਪਾਈ ਦੀ ਆ। ਤੇ ਹਰਮਨ ਸਾਡਾ ਉਹ ਜਾਂਦਾ ਖੇਡਣ, ਤੇ ਬਾਈ ਉਹੀ ਪਾਈ ਦੀ ਆ ਹੁਣ ਮੱਝਾਂ ਨੂੰ, ਕਿਉਂਕਿ ਫੈਟ ਪੰਜ ਛੇ ਪੁਆਇੰਟ ਆ ਉਹ ਵੱਧ ਗਈ। ਹੁਣ ਜਿਹੜੀ ਗ੍ਰੈਵਿਟੀ ਅੱਠ ਪੰਜ ਅੱਠ ਚਾਰ ਆਉਂਦੀ ਸੀ, ਉਹ ਤਾਂ ਬਹੁਤ ਫਰਕ ਪੈ ਗਿਆ, ਉਹ ਘੱਟੋ ਘੱਟ ਨੌ ਦੋ ਤੇ ਨੌ ਪੰਜ ਇਸ ਤਰ੍ਹਾਂ ਫੈਟ ਨੌ ਦੋ ਆਉਂਦੀ ਆ ਹੁਣ। ਤੇ ਇਸ ਕਰਕੇ ਹੁਣ ਕਾਰਗਲ ਦੀ ਫ਼ੀਡ ਆ ਜਿਹੜੀ ਉਹ ਪਾਈ ਦੀ ਆ ਭਿਉਂ ਕੇ। ਹੁਣ ਪਾਈ ਦੀ ਵੀ ਬਾਈ ਦੋ ਟਾਈਮ ਆ। ਹੁਣ ਮੈਂ ਦਿਖਾ ਦਿੰਦਾ, ਹੁਣ ਜਿਹੜੀ ਕਾਰਗਲ ਦੀ ਫ਼ੀਡ ਆ ਆਹ ਗਈ, ਆਹ ਦੇਖ ਲਓ ਵੀਡੀਓ ਦੇ ਵਿੱਚ, ਇਹ ਭਿਉਂ ਕੇ ਪਾ ਦਈਦੀ ਆ ਤੇ ਜਾਣੀ ਕਿ ਬਹੁਤ ਫਰਕ ਪੈ ਗਿਆ। ਨਾਲ ਗੁੱਲੀ ਡੰਡੇ ਦਾ ਦਾਣਾ ਪਾ ਦਈਦਾ, ਕਿਉਂਕਿ ਉਹ ਵਧੀਆ, ਉਹਦੇ ਨਾਲ ਤਾਕਤ ਤੂਕਤ ਮਿਲਦੀ ਰਹਿੰਦੀ ਹੈ ਪਸ਼ੂਆਂ ਨੂੰ, ਤਾਂ ਕਰਕੇ ਜਾਣੀ ਕਿ ਹੁਣ ਫੈਟ ਦਾ ਵੀ ਬਹੁਤ ਫਰਕ ਆ, ਗ੍ਰੈਵਿਟੀ ਦਾ ਵੀ ਬਹੁਤ ਫਰਕ ਆ, ਜਾਣੀ ਕਿ ਹੁਣ ਬਹੁਤ ਵਧੀਆ ਮੱਝਾਂ ਦੁੱਧ ਦੇਈ ਜਾਂਦੀਆਂ ਨੇ, ਮਤਲਬ ਅੱਠ ਅੱਠ ਲੀਟਰ ਦੁੱਧ ਇਹ ਆਪਣੀਆਂ ਮੱਝਾਂ ਦੇਈ ਜਾਂਦੀਆਂ ਨੇ। ਤੇ ਇਹ ਕਾਰਗਲ ਦੀ ਫ਼ੀਡ ਨਾਲ ਜਾਣੀ ਕਿ ਵਧੀਆ ਦੁੱਧ ਕੱਢਦੀ, ਜਿੰਨਾ ਕੁ ਯਾਰ ਇਹ ਕਾਰਗਲ ਦੀ ਫ਼ੀਡ ਆਪਾਂ ਪਾ ਲੈਂਦੇ ਆ, ਓਨਾ ਕੁ ਦੁੱਧ ਵਧੀਆ ਕੱਢੀ ਜਾਂਦੀਆਂ ਨੇ। ਹੁਣ ਫੈਟ ਗ੍ਰੈਵਿਟੀ ਬਹੁਤ ਆ, ਫੈਟ ਗ੍ਰੈਵਿਟੀ ਬਹੁਤ ਘਟਣ ਲੱਗ ਗਈ ਸੀ, ਕਿਉਂਕਿ ਐਂ ਆ ਜੇ ਹੁਣ ਹੁਣ ਨੌ ਦਸ ਲੀਟਰ ਦੁੱਧ ਪਵੇ ਨਾ, ਫੈਟ ਗ੍ਰੈਵਿਟੀ ਆਵੇ ਨਾ ਬਈ, ਉਹਦਾ ਫਾਇਦਾ ਕੋਈ ਨਹੀਂ ਹਨਾ। ਐਂ ਆ ਮਾੜਾ ਮੋਟਾ ਚਲੋ ਵੀ ਹੁਣ ਫੈਟ ਗ੍ਰੈਵਿਟੀ ਆ ਫੇਰ ਹੀ ਦੁੱਧ ਪਾਉਣ ਦਾ ਫਾਇਦਾ, ਫੇਰ ਹੀ ਬਚਤ ਹੁੰਦੀ ਆ। ਤੇ ਹੁਣ ਬਈ ਹੁਣ ਜਿਵੇਂ ਉਹ ਗਾਂ ਖੜੀ ਆ, ਉਹ ਗਾਂ ਨੂੰ ਵੀ ਆਪਾਂ ਹੈ ਤਾਂ ਗੁੱਲੀ ਡੰਡੇ ਦਾ ਦਾਣਾ, ਹੁਣ ਉਹਨੂੰ ਪਾਵਾਂਗੇ ਸਿਰਫ ਕਾਰਗਲ ਦੀ ਫ਼ੀਡ ਹੀ, ਹੋਰ ਆਪਾਂ ਕੋਈ ਨਹੀਂ ਵਰਤਣੀ। ਬਸ ਇਹ ਵਧੀਆ ਬੈਸਟ ਨੇ, ਕਾਰਗਲ ਦੀ ਫ਼ੀਡ ਬਹੁਤ ਵਧੀਆ, ਚਾਹੇ ਮਹਿੰਗੀ ਆ ਯਾਰ। ਹੁਣ ਜਿਹੜੀ ਹੁਣ ਪ੍ਰਗਤੀ ਲਿਆਂਦੀ ਸੀ ਹੁਣ ਮੱਝਾਂ ਨੂੰ ਪਾਉਣ ਵਾਸਤੇ ਦੁੱਧ ਲਈ ਫ਼ੀਡ, ਉਹ ਦਿੱਤੀ ਸੀਗੀ ਸਾਢੇ ਚੌਦਾਂ ਸੌ ਦਾ ਗੱਟਾ, ਜਾਣੀ ਕਿ ਬਹੁਤ ਵਧੀਆ ਰਿਜ਼ਲਟ ਆ, ਫੈਟ ਗ੍ਰੈਵਿਟੀ ਬਹੁਤ ਵਧੀਆ ਉਹਦੇ ਨਾਲ ਵੀ, ਤੇ ਬਹੁਤ ਵਧੀਆ ਚੀਜ਼ ਆ। ਤੇ ਹੁਣ ਬਈ ਹੁਣ ਵੀਡੀਓ ਨੂੰ ਸ਼ੇਅਰ ਕਰ ਦਿਓ, ਤੇ ਜੇ YouTube ਤੇ ਦੇਖਦੇ ਹੋ ਤਾਂ YouTube channel ਨੂੰ ਸਬਸਕ੍ਰਾਈਬ ਕਰ ਲਿਓ, ਜੇ Facebook ਤੇ ਦੇਖਦੇ ਹੋ ਵੀਡੀਓ ਸ਼ੇਅਰ ਕਰ ਦਿਓ, ਤੇ ਪੇਜ ਨੂੰ ਤੁਸੀਂ ਫੋਲੋ ਜ਼ਰੂਰ ਕਰ ਲਿਓ। ਆਪਾਂ ਕੋਈ Vlog ਹੋਰ ਵੀ ਵਧੀਆ ਵਧੀਆ ਲੈ ਕੇ ਆਇਆ ਕਰਾਂਗੇ।